ਇਹ ਜੋ ਐਗਜ਼ੀਬਿਸ਼ਨ ਹੈ, ਇਹ ਪੰਜਾਬ ਐਕਸਪੋ 2026 ਹੈ ਔਰ ਇਹ ਐਗਜ਼ੀਬਿਸ਼ਨ ਇੰਡੋਰ ਸਟੇਡੀਅਮ ਲੁਧਿਆਣਾ ਦੇ ਵਿੱਚ ਲੱਗੀ ਹੋਈ ਹੈ, ਜਿਹਦਾ ਮੇਨ ਮੋਟਿਵ ਇਹ ਹੈ ਕਿ ਜੋ ਡੋਨਰ ਹੈ, ਡੋਨਰ ਨੂੰ ਸਹੀ ਤਰ੍ਹਾਂ ਦੱਸਣਾ ਕਿ ਕਿੱਥੇ ਡੋਨੇਟ ਕੀਤਾ ਜਾਵੇ, ਇਹਦਾ ਮੋਟਿਵ ਹੈ। ਔਰ ਅਸੀਂ ਇਹਦਾ ਪਾਰਟ ਬਣੇ ਆ ਅੰਜਲ ਸੇਵਾ ਟਰਸਟ ਵੱਲੋਂ। ਅੰਜਲ ਸੇਵਾ ਟਰਸਟ ਜੋ ਸਾਡੀ ਆਰਗੇਨਾਈਜੇਸ਼ਨ ਹੈ, ਉਹ ਫ੍ਰੀ ਦੇ ਵਿੱਚ ਫੂਡ ਪ੍ਰੋਵਾਈਡ ਕਰਦੀ ਹੈ ਹਸਪੀਟਲ ਦੇ ਵਿੱਚ, ਸਿਵਲ ਹਸਪੀਟਲ ਲੁਧਿਆਣਾ ਦੇ ਵਿੱਚ। ਔਰ ਸਾਡੇ ਨਾਲ ਇਸ ਤੋਂ ਇਲਾਵਾ ਵੀ 100 ਫੈਮਿਲੀਜ਼ ਜੁੜੀਆਂ ਨੇ, ਜੋ ਕਿ ਟੀਬੀ ਦੇ ਪੇਸ਼ੈਂਟਸ ਨੂੰ ਰਾਸ਼ਨ ਅਸੀਂ ਪ੍ਰੋਵਾਈਡ ਕਰਦੇ ਹਾਂ। ਅੱਜ ਦਾ ਜਿਹੜਾ ਦਿਨ ਹੈ, ਅੱਜ ਦਾ ਦਿਨ ਔਰ ਕੱਲ ਦਾ ਦਿਨ ਇੱਕ ਐਗਜ਼ੀਬਿਸ਼ਨ ਇੱਥੇ ਲੱਗੀ ਹੈ ਇੰਡੋਰ ਸਟੇਡੀਅਮ ਦੇ ਵਿੱਚ, ਜਿਹਦੇ ਵਿੱਚ 50 ਪਲੱਸ ਐਨਜੀਓ ਨੇ ਪਾਰਟਿਸਿਪੇਟ ਕੀਤਾ ਜੀ।
ਸਰ, ਪਿਛਲੇ ਕਿੰਨੇ ਸਾਲਾਂ ਤੋਂ ਤੁਸੀਂ ਸੇਵਾ ਨਿਭਾ ਰਹੇ ਹੋ ਤੇ ਅੱਜ ਕੱਲ੍ਹ ਹੋਰ ਵੀ ਐਨਜੀਓ ਜਿਹੜੀਆਂ ਗਲਤ ਤਰੀਕੇ ਨਾਲ ਪੈਸਾ ਇਕੱਠਾ ਕਰਕੇ ਜਾਂ ਗਲਤ ਪਾਸੇ ਜਿਹੜੀ ਯੂਜ਼ ਕਰਦੀਆਂ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਸ ਤਰ੍ਹਾਂ ਦੇ ਬੜੇ ਸਾਰੇ ਮਤਲਬ ਕਿ ਧੰਦੇ ਚੱਲਦੇ ਹੈਗੇ ਨੇ ਜੀ, ਪਰ ਆਪਾਂ ਨੂੰ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਆਪਣਾ ਤਾਂ ਮੋਟਿਵ ਇੱਕ ਹੈ ਕਿ ਮਤਲਬ ਕਿ ਕਿਸ ਤਰ੍ਹਾਂ ਜਿਹੜੇ ਨੀਡੀਜ਼ ਆ, ਉਹਨਾਂ ਨੂੰ ਫਾਇਦਾ ਦਿੱਤਾ ਜਾਵੇ, ਕਿਉਂਕਿ ਜਦੋਂ ਕੋਈ ਬੰਦਾ ਦਾਖਲ ਹੁੰਦਾ ਹੈ, ਉਹਦੀ ਫੈਮਿਲੀ ਨੂੰ ਇੱਕੋ ਹੀ ਗੱਲ ਹੁੰਦੀ ਹੈ ਕਿ ਕਿਸ ਤਰੀਕੇ ਨਾਲ ਘਰ ਦਾ ਜਿਹੜਾ ਖਾਣਾ ਕਿੱਦਾਂ ਚਲਾਇਆ ਜਾਵੇ, ਠੀਕ ਹੈ ਨਾ? ਆਪਣਾ ਮੋਟਿਵ ਇਹ ਹੈ ਕਿ ਕਿਸ ਤਰੀਕੇ ਨਾਲ ਉਹ ਜਿਹੜਾ ਬੰਦਾ ਇੰਜਰਡ ਜਿਹੜਾ ਹੋ ਜਾਂਦਾ ਹੈ, ਉਹਨੂੰ ਹਸਪੀਟਲ ਦੇ ਵਿੱਚ ਪਏ ਬੰਦੇ ਨੂੰ ਆਪਾਂ ਇਸ ਤਰੀਕੇ ਨਾਲ ਮਤਲਬ ਕਿ ਕਰੀਏ ਕਿ ਉਹ ਠੀਕ ਹੋ ਕੇ ਆਪਣੇ ਘਰ ਜਾਵੇ ਜੀ।
ਕਿੰਨੇ ਸਾਲਾਂ ਤੋਂ ਸੇਵਾ ਕਰ ਰਹੇ ਹੋ ਸਰ?
ਅਸੀਂ ਪਿਛਲੇ 17-18 ਸਾਲਾਂ ਤੋਂ ਮਤਲਬ ਵਰਕਿੰਗ ਹੈ ਸਿਵਲ ਹਸਪੀਟਲ ਦੇ ਵਿੱਚ।
ਤੇ ਸਰ, ਕਿੰਨੇ ਲੋਕਾਂ ਨੂੰ ਤੁਸੀਂ ਡੇਲੀ ਜਿਹੜਾ ਫ੍ਰੀ ਭੋਜਨ ਦਿੰਦੇ ਹੋ?
ਨੀਅਰ ਅਬਾਊਟ ਰੋਜ਼ ਦਾ 400-500 ਬੰਦੇ ਨੂੰ ਖਾਣਾ ਸਰਵ ਹੋ ਜਾਂਦਾ ਜੀ। ਜੀ।
ਤੇ ਸਰ, ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ, ਜਿਹੜੇ ਲੋਕ ਸੇਵਾ ਦਾ ਕਰਨੇ ਚਾਹੁੰਦੇ ਨੇ, ਜਿਵੇਂ ਉਹਨਾਂ ਨੂੰ ਡੋਨਰ ਸਹੀ ਨਹੀਂ ਮਿਲਦੇ
Thank you. और अगला ऑनर जिनको हम करने जा रहे हैं,
ਲੋਕਾਂ ਨੂੰ।
ਇਹ ਹੈ ਕਿ ਜਦੋਂ ਤੁਸੀਂ ਆਪਣਾ ਕੰਮ ਕਰਕੇ ਸਹੀ ਤਰ੍ਹਾਂ ਟਰਾਂਸਪੇਰੈਂਸੀ ਰੱਖੋਗੇ ਕੰਮ ਦੇ ਵਿੱਚ ਸਹੀ ਤਰ੍ਹਾਂ ਟਰਾਂਸਪੇਰੈਂਸੀ ਰੱਖੋਗੇ ਕਿ ਅੱਛਾ ਜਿਹੜਾ ਵੀ ਕੋਈ ਪੈਸਾ ਆ ਰਿਹਾ, ਉਹ ਐਜ਼ it is ਹੀ ਸੇਵਾ ਦੇ ਉੱਤੇ ਲੱਗ ਰਿਹਾ, ਤੁਸੀਂ ਆਪਣੇ ਡੋਨਰ ਨੂੰ ਅੱਛੇ ਤਰੀਕੇ ਨਾਲ ਦਿਖਾਓਗੇ ਤੇ ਇੱਕ ਬੜੀ ਵਧੀਆ ਚੀਜ਼ ਹੈ। ਡੋਨਰ ਨੂੰ ਵੀ ਇਹਦੇ ਨਾਲ ਕਾਫੀ ਜ਼ਿਆਦਾ ਹੈਲਪ ਮਿਲੇਗੀ ਦੇਖਣ ਲਈ ਕਿ ਉਹਦਾ ਜਿਹੜਾ ਪੈਸਾ ਦਿੱਤਾ ਹੈ, ਉਹ ਚੰਗੀ ਜਗ੍ਹਾ ਤੇ ਲੱਗ ਰਿਹਾ ਕਿਤੇ।
ਸਰ, ਕਿੰਨੇ ਕੁ ਅੱਜ ਜਿਹੜੇ ਸੰਸਥਾਵਾਂ ਦੇ ਜਿਹੜੇ ਸਟਾਲ ਲਾਏ ਗਏ ਨੇ, ਕਿੰਨੀ ਗਿਣਤੀ ਦੇ ਵਿੱਚ ਹੈਗੇ ਕੋਈ
ਅੱਜ ਇੱਥੇ 45 ਤੋਂ 50 ਸਟਾਲ ਇੱਥੇ ਲੱਗੇ ਹੋਏ ਜੀ। ਕੋਈ ਬੰਦਾ ਐਨਵਾਇਰਮੈਂਟ ਦੇ ਉੱਤੇ ਕੰਮ ਕਰ ਰਿਹਾ, ਕੋਈ ਬਲੱਡ ਡੋਨੇਸ਼ਨ ਦੇ ਉੱਤੇ ਕੰਮ ਕਰ ਰਿਹਾ, ਜਿਵੇਂ ਅਸੀਂ ਫੂਡ ਦੇ ਉੱਤੇ ਕਰ ਰਹੇ ਹੈਗੇ ਹਾਂ। ਡਿਫਰੈਂਟ ਟਾਈਪ ਆਫ ਦੇ ਕੰਮ ਇੱਥੇ ਦੇਖਣ ਨੂੰ ਮਿਲ ਰਿਹਾ ਜੀ।
ਸਰ, ਇਹ ਕਿਹਨਾਂ ਦੇ ਸਹਿਯੋਗ, ਸਰਕਾਰੀ ਤੌਰ ਤੇ ਲੱਗੀ
ਇਹ
ये लक्ष्मी लेडीज क्लब
ਸਿਟੀ ਨੀਡਸ ਆਰਗੇਨਾਈਜੇਸ਼ਨ ਹੈ, ਉਹਦੀ ਜਿਹੜੀ ਪਾਰਟਨਰਸ਼ਿਪ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਲੁਧਿਆਣਾ ਦੇ ਨਾਲ ਪਾਰਟਨਰਸ਼ਿਪ ਕਰਕੇ ਇਹ ਐਗਜ਼ੀਬਿਸ਼ਨ ਲੱਗਿਆ ਜੀ।
ਤੇ ਉਹਨਾਂ ਦੇ ਬਿਹਾਫ ਤੋਂ ਲੱਗੀ ਹੈ ਜੀ?
ਜੀ ਜੀ।
ਠੀਕ ਹੈ।
Thank you. ਇਹ ਜੋ ਐਗਜ਼ੀਬਿਸ਼ਨ ਹੈ, ਇਹ ਪੰਜਾਬ ਐਕਸਪੋ 2026 ਹੈ ਔਰ ਇਹ ਐਗਜ਼ੀਬਿਸ਼ਨ ਇੰਡੋਰ ਸਟੇਡੀਅਮ ਲੁਧਿਆਣਾ ਦੇ ਵਿੱਚ ਲੱਗੀ ਹੋਈ ਹੈ, ਜਿਹਦਾ ਮੇਨ ਮੋਟਿਵ ਇਹ ਹੈ ਕਿ ਜੋ ਡੋਨਰ ਹੈ, ਡੋਨਰ ਨੂੰ ਸਹੀ ਤਰ੍ਹਾਂ ਦੱਸਣਾ ਕਿ ਕਿੱਥੇ ਡੋਨੇਟ ਕੀਤਾ ਜਾਵੇ, ਇਹਦਾ ਮੋਟਿਵ ਹੈ। ਔਰ ਅਸੀਂ ਇਹਦਾ ਪਾਰਟ ਬਣੇ ਆ ਅੰਜਲ ਸੇਵਾ ਟਰਸਟ ਵੱਲੋਂ। ਅੰਜਲ ਸੇਵਾ ਟਰਸਟ ਜੋ ਸਾਡੀ ਆਰਗੇਨਾਈਜੇਸ਼ਨ ਹੈ, ਉਹ ਫ੍ਰੀ ਦੇ ਵਿੱਚ ਫੂਡ ਪ੍ਰੋਵਾਈਡ ਕਰਦੀ ਹੈ ਹਸਪੀਟਲ ਦੇ ਵਿੱਚ, ਸਿਵਲ ਹਸਪੀਟਲ ਲੁਧਿਆਣਾ ਦੇ ਵਿੱਚ। ਔਰ ਸਾਡੇ ਨਾਲ ਇਸ ਤੋਂ ਇਲਾਵਾ ਵੀ 100 ਫੈਮਿਲੀਜ਼ ਜੁੜੀਆਂ ਨੇ, ਜੋ ਕਿ ਟੀਬੀ ਦੇ ਪੇਸ਼ੈਂਟਸ ਨੂੰ ਰਾਸ਼ਨ ਅਸੀਂ ਪ੍ਰੋਵਾਈਡ ਕਰਦੇ ਹਾਂ।